ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰਨ ਲੱਗੇ ਆ, ਉਹ ਹੱਥ ਦੀ ਕਢਾਈ ਵਾਲੇ ਸੂਟ ਦੀ ਆ। ਤੇ ਇਹ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਿਸ ਤਰੀਕੇ ਨਾਲ ਕਢਾਈ ਕੀਤੀ। ਤੁਸੀਂ ਘਰੇ ਬਹਿ ਕੇ ਵੀ ਮੇਰੀਆਂ ਭੈਣਾਂ ਜਿਹੜੀਆਂ ਵਾ ਨਾ, ਆਪ ਸੂਟ ਆਪਣਾ ਜਿਹੜਾ ਉਹ ਤਿਆਰ ਕਰ ਸਕਦੀਆਂ ਵਾ, ਤੇ ਬਿਲਕੁਲ ਸੌਖਾ ਜਿਹਾ ਤਰੀਕਾ ਵਾ। ਵੀਡੀਓ ਸਾਰੀ ਵੇਖਿਓ ਤੇ ਤੁਹਾਨੂੰ ਸਮਝਾਉਂਦੇ ਆ ਕਿਸ ਤਰੀਕੇ ਨਾਲ ਆਪਾਂ ਜਿਹੜੀ ਇਹ ਸੂਟ ਦੀ ਆ ਇਹ ਕਢਾਈ ਜਿਹੜੀ ਆ ਉਹ ਕੀਤੀ ਆ। ਤੇ ਸੂਟ ਵੇਖੋ ਬਣ ਕੇ ਕਿੰਨਾ ਸੋਹਣਾ ਜਿਹੜਾ ਉਹ ਤਿਆਰ ਹੋਇਆ ਵਾ। ਚਲੋ ਤੁਹਾਨੂੰ ਸਾਰੇ ਸੂਟ ਦੀ ਪਿੱਕ ਦਿਖਾਉਂਦੇ ਆ। ਆਹ ਇਹਦਾ ਨੈਕ ਆ, ਆਹ ਦੇਖੋ, ਆਹ ਇਹਦਾ ਆਪਾਂ ਨੈਕ ਤਿਆਰ ਕੀਤਾ। ਤੇ ਬਾਹਾਂ ਜਿਹੜੀਆਂ ਵਾ ਇਹ ਆਪਾਂ ਜਿਸ ਤਰ੍ਹਾਂ ਚੱਲਦੀਆਂ ਪਈਆਂ ਵਾ ਉਹ ਆ, ਤੇ ਨਾਲ ਗਾੜੀ ਆਪਾਂ ਆਹ ਵਾਲੀ ਸਮੋਸਾ ਲੈਸ ਜਿਹਨੂੰ ਕਹਿ ਦਿੰਦੇ ਉਹ ਲਾਈ ਆ, ਤੇ ਹੇਠਾਂ ਆ ਗਈਆਂ ਇਹਦੀਆਂ ਚਾਕਾਂ। ਆਹ ਦੇਖੋ ਘੇਰਾ ਕਿੰਨਾ ਸੋਹਣਾ ਬਣਿਆ ਵਾ, ਤੇ ਸਾਈਡਾਂ ਤੇ ਆਪਾਂ ਇਹਨੂੰ ਜਿਹੜਾ ਵਾ ਆਹ ਵਾਲੀ ਸਮੋਸਾ ਲੈਸ ਜਿਹੜੀ ਆ ਇਹ ਸਾਈਡਾਂ ਤੇ ਚਾਰ ਚੁਫੇਰੇ ਲਾਈ ਆ, ਫਰੰਟ ਤੇ ਵੀ ਲਾਈ ਆ ਤੇ ਬੈਕ ਤੇ ਵੀ ਆਪਾਂ ਇਹ ਲਾਈ ਆ, ਠੀਕ ਆ। ਇਹਦੀ ਆਪਾਂ ਸਲਵਾਰ ਵੀ ਤਿਆਰ ਕੀਤੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਕੀਤੀ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਇਹਦੀ ਕਢਾਈ। ਇਹਦੀ ਕਢਾਈ ਜਿਹੜੀ ਆ ਉਹ ਹੈਗੀ ਆ ਬਿਲਕੁਲ ਹੈਂਡ ਵਰਕ ਜਿਹਨੂੰ ਕਹਿ ਦਿੰਦੇ ਨਾ, ਹੱਥ ਦੇ ਨਾਲ ਜਿੱਦਾਂ ਆਪਾਂ ਘਰਾਂ ਦੇ ਵਿੱਚ ਫਰੇਮ ਲਾ ਕੇ ਜਿੱਦਾਂ ਸੂਟ ਤਿਆਰ ਕਰਦੇ ਆ, ਕਢਾਈ ਕਰਦੇ ਆ, ਉਹ ਇਹ ਪੋਲਾ ਤੋਪਾ ਇਹਨੂੰ ਕਿਹਾ ਜਾਂਦਾ ਵਾ। ਆਹ ਇਹਦੀਆਂ ਆਪਾਂ ਪੋਲੇ ਤੋਪੇ ਨਾਲ ਬਣਾਈਆਂ ਪੱਤੀਆਂ, ਤੇ ਆਹ ਜਿਹੜੇ ਵਿੱਚ ਫਲਾਵਰ ਬਣੇ ਆ, ਇਹ ਜਿਹੜੀ ਆਪਾਂ ਨੂੰ ਗੋਟਾ ਪੱਟੀ ਮਿਲਦੀ ਆ ਜਾਂ ਛੋਟੇ ਜਿਹੜੇ ਰਿਬਨ ਹੁੰਦੇ ਆ, ਇਹ ਉਹਨਾਂ ਦੇ ਨਾਲ ਆਪਾਂ ਤਿਆਰ ਕੀਤਾ ਵਾ। ਤੇ ਇਹਦੇ ਵਿੱਚ ਆਪਾਂ ਨਿੱਕਾ ਜਿਹਾ ਇੱਕ ਇੱਕ ਸਟੋਨ ਜਿਹੜਾ ਮੋਤੀ ਆ ਉਹ ਅਟੈਚ ਕੀਤਾ ਵਾ। ਤੇ ਇਹ ਬਣ ਕੇ ਇੰਨਾ ਸੋਹਣਾ ਸੂਟ ਤਿਆਰ ਹੋਇਆ। ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਜਿਹੜਾ ਕਲਰ ਦਾ ਵਾ ਉਹ ਫਰਕ ਆਉਂਦਾ ਪਿਆ ਵਾ, ਪਰ ਇਹ ਬਣਿਆ ਬਹੁਤ ਹੀ ਸੋਹਣਾ ਵਾ। ਤੇ ਇਹਦਾ ਜਿਹੜਾ ਇਹ ਥੱਲੇ ਕੱਪੜਾ ਵਾ, ਇਹ ਜਿਹੜਾ ਹੁਣ ਚੱਲਦਾ ਪਿਆ ਲਾਈਨਾਂ ਵਾਲਾ ਕੱਪੜਾ, ਇਹ ਉਸ ਕੱਪੜੇ ਤੇ ਆਪਾਂ ਇਹਨੂੰ ਰੈਡੀ ਕੀਤਾ ਵਾ। ਤੇ ਆ ਵੇਖੋ ਸਿੰਪਲ ਜਿਹਾ ਸੋਬਰ ਜਿਹਾ ਕਿੰਨਾ ਸੋਹਣਾ ਮਤਲਬ ਇਹ ਬਣ ਕੇ ਤਿਆਰ ਹੋਇਆ। ਘਰੇ ਤੁਸੀਂ ਬੜੇ ਆਰਾਮ ਦੇ ਨਾਲ ਇਸ ਤਰ੍ਹਾਂ ਛਪਵਾ ਕੇ ਜਾਂ ਆਪ ਘਰੇ ਛਾਪ ਕੇ ਸੂਟ ਤੇ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਜਿਹੜਾ ਉਹ ਤਿਆਰ ਕਰ ਸਕਦੇ ਜੇ। ਪਲੇਨ ਕੱਪੜਾ ਲਿਆਣ ਕੇ ਤੇ ਇਹਨੂੰ ਤੁਸੀਂ ਤਿਆਰ ਕਰ ਸਕਦੇ ਜੀ ਇਸ ਤਰੀਕੇ ਦੇ ਨਾਲ। ਆ ਫਲਾਵਰ ਵੇਖੋ ਕਿੰਨੇ ਸੋਹਣੇ ਪਏ ਆ। ਤੇ ਹੁਣ ਆਪਾਂ ਇਹਦੀ ਤੁਹਾਨੂੰ ਦਿਖਾਉਂਦੇ ਆ ਸਲਵਾਰ, ਉਹ ਆਪਾਂ ਕਿਸ ਤਰੀਕੇ ਨਾਲ ਤਿਆਰ ਕੀਤੀ ਆ ਉਹ ਵੀ ਦੇਖੋ ਤੁਸੀਂ। ਆ ਦੇਖੋ ਇਹਦੇ ਤਿੰਨ ਫਲਾਵਰ ਆ ਇਸ ਤਰੀਕੇ ਦੇ ਨਾਲ ਆ, ਠੀਕ ਆ। ਤੇ ਇੱਕ ਨੂੰ ਆਪਾਂ ਲੈਣ ਦਾ ਸੈਂਟਰ ਦੇ ਵਿੱਚ, ਤੇ ਇੱਧਰ ਵਾਲੇ ਨੂੰ ਇੱਧਰਲੀ ਸਾਈਡ ਤੇ, ਤੇ ਆਹ ਵਾਲਾ ਇੱਧਰਲੀ ਸਾਈਡ ਤੇ। ਹੇਠਾਂ ਆਪਾਂ ਇਹਦੇ ਵੀ ਆ ਲਾਈ ਆ ਸਮੋਸਾ ਜਿਹੜੀ ਲੈਸ, ਆ ਦੇਖੋ, ਠੀਕ ਆ। ਤੇ ਇਹ ਵੀ ਕਿੰਨਾ ਸੋਹਣਾ ਮਤਲਬ ਜਿਹੜੀ ਸਲਵਾਰ ਆ ਬਿਲਕੁਲ ਸਟਰੇਟ ਬਣੀ ਆ ਇਹਦੀ। ਆ ਤੁਸੀਂ ਚੈੱਕ ਕਰ ਸਕਦੇ ਜੇ ਫਿਟਿੰਗ ਵਾਲੀ ਸਿਲਾਈ ਬਿਲਕੁਲ ਕਿੰਨੀ ਵਧੀਆ ਤਰੀਕੇ ਦੇ ਨਾਲ ਇਹ ਹੋਈ ਆ, ਕਿ ਬਹੁਤ ਵਧੀਆ ਬਣ ਕੇ ਇਹ ਸਾਰਾ ਸੂਟ ਜਿਹੜਾ ਵਾ ਇਹ ਤਿਆਰ ਹੋਇਆ ਵਾ। ਤੇ ਤੁਸੀਂ ਬੁਟੀਕ ਵਰਕ ਜੇ ਨਹੀਂ ਕਰਵਾ ਸਕਦੇ ਇੰਨੇ ਮਹਿੰਗੇ ਮਹਿੰਗੇ, ਤੇ ਤੁਸੀਂ ਇਸ ਤਰੀਕੇ ਦੇ ਨਾਲ ਘਰੇ ਹੀ ਆਪਣਾ ਜਿਹੜਾ ਸੂਟ ਆ ਉਹ ਤਿਆਰ ਕਰ ਸਕਦੇ ਜੀ, ਜੇ ਤੁਹਾਨੂੰ ਥੋੜ੍ਹੀ ਬਹੁਤੀ ਵੀ ਕਢਾਈ ਦੀ ਨੌਲੇਜ ਆ। ਤੇ ਬਾਕੀ ਜੇ ਕਿਸੇ ਨੇ ਬਣਵਾਉਣਾ ਹੋਵੇ ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਿਓ। ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਤਿਆਰ ਕੀਤਾ ਵਾ, ਉਹ ਅਜੇ ਡਾਈ ਹੋਣ ਵਾਸਤੇ ਗਿਆ ਵਾ, ਤੇ ਉਹ ਆਪਾਂ ਜੇ ਬਾਅਦ 'ਚ ਦਿਖਾ ਦਾਂਗੇ ਤੁਹਾਨੂੰ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।